Singh Dhillon R S twenty four channel ਤੋਂ। ਤੇ ਇਸ ਵਕਤ ਅਸੀਂ ਪਿੰਡ ਖਿਆਲਾ ਵਿਖੇ ਉੱਥੋਂ ਦੇ ਜਿਹੜੇ ਕਿ ਸਰਪੰਚ ਨੇ ਆਪਣੇ ਸਰਦਾਰ ਮੰਗਾ ਸਿੰਘ ਜੀ, ਉਹਨਾਂ ਦੇ ਨਾਲ ਆ ਅਸੀਂ। ਤੇ ਅਸੀਂ ਉਹਨਾਂ ਦੇ ਜਿਹੜੀ ਕਿ ਆ ਪੰਚਾਇਤ ਦੀ ਗਰਾਊਂਡ ਹੈ ਤੇ ਆਹ ਵੇਖੋ ਸਟੇਡੀਅਮ ਹੈ ਪੰਚਾਇਤ ਦਾ, ਤੇ ਇਹ ਸਟੇਡੀਅਮ ਦੀ ਜਿਹੜੀ ਕੰਧ ਹੈ, ਇਹ ਕੰਧ ਜਿਹੜੀ ਹੈ ਇਹ ਮੇਰੇ ਖਿਆਲ ਨਾਲ ਹੋਰ ਛੇ ਮਹੀਨਿਆਂ ਨੂੰ ਟੁੱਟ ਜੇਗੀ ਬਾਕੀ ਦੀ ਵੀ, ਕਿਉਂਕਿ ਇਹ ਸਾਰੀ ਕੰਧ ਦੀ ਜਿਹੜੀ ਮਿੱਟੀ ਹੈ ਨਾ ਉਹ ਪੁੱਟੀ ਗਈ ਹੈ। ਦੇਖੋ ਕਿੰਨੇ ਵੇਖੋ ਕਿ- ਕਿੰਨੀ ਮਿੱਟੀ ਪੁੱਟੀ ਗਈ ਹੈ। ਇਹ ਦੋ ਜਾਂ ਤਿੰਨ ਮੀਂਹ ਪੈ ਗਏ ਨਾ ਤੇ ਇਹ ਸਾਰੀ ਕ- ਅਹ ਥੱਲੇ ਨੂੰ ਮਿੱਟੀ ਚਲ ਜਾਣੀ ਆ ਤੇ ਕੰਧ ਜਿਹੜੀ ਆ ਨਾ ਉਹ ਡਿੱਗ ਪੈਣੀ ਆ, ਸਾਰੀ ਸਟੇਡੀਅਮ ਦੀ ਕੰਧ ਡਿੱਗ ਪੈਣੀ ਆ। ਇਸ ਕਰਕੇ ਇਹਨੂੰ ਬਚਾਉਣ ਵਾਸਤੇ ਆ, ਜਿਨ੍ਹਾਂ ਨੇ ਵੀ ਇਹ ਕੀਤਾ ਹੈ ਕੰਮ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਉਹ ਇਸ ਚੀਜ਼ ਨੂੰ ਕਰਨ ਪੂਰਾ, ਤੇ ਜੇ ਨਾ ਪੂਰਾ ਕਰਨ ਤੇ ਇਹਦਾ ਹਰਜਾਨਾ ਭਰਨਗੇ। ਇਹ ਅਸੀਂ ਆਪਣੇ ਚੈਨਲ ਵੱਲੋਂ ਕਹਿੰਦੇ ਆ, ਜੇ ਮੰਨਣਗੇ ਨਾ ਮੰਨਣਗੇ ਉਹ, ਤੇ ਅਸੀਂ ਜੋ ਵੀ ਜਿੱਦਾਂ ਵੀ ਪਿੰਡ ਵਾਲੇ ਕਹਿਣਗੇ ਅਸੀਂ ਉਹਨਾਂ ਦੇ ਨਾਲ ਆ, ਜਿੱਦਾਂ ਸਰਪੰਚ ਸਾਹਿਬ ਕਹਿਣਗੇ ਉੱਦਾਂ ਅਸੀਂ ਉਹਨਾਂ ਦੇ ਨਾਲ ਆ। ਤੇ ਇਸ ਵਕਤ ਅਸੀਂ ਪਿੰਡ ਖਿਆਲਾ ਤੋਂ, ਜਿੱਦਾਂ ਕਿ ਅਸੀਂ ਪਹਿਲਾਂ ਗੱਲ ਕੀਤੀ ਸੀ ਉੱਦਾਂ ਅਸੀਂ ਹੁਣ ਗੱਲ ਕਰਦੇ ਹਾਂ ਕਿ ਸਰਪੰਚ ਸਾਹਿਬ ਦੇ ਨਾਲ ਆ ਅਸੀਂ, ਜਿਹੜੇ ਪਿੰਡ ਦੇ ਸਰਪੰਚ ਨੇ, ਮੈਂਬਰ ਸਾਹਿਬ ਦੇ ਨਾਲ ਨੇ, ਸਾਬਕਾ ਸਰਪੰਚ ਦੇ ਨਾਲ ਨੇ, ਸਾਰੇ ਨਾਲ ਨੇ। ਤੇ ਇਸ ਇਸ ਗੱਲ ਨੂੰ ਸਾਰੇ ਮੰਨਦੇ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹ ਪੰਚਾਇਤ ਦੀ ਜਗ੍ਹਾ ਹੈ, ਤੇ ਇਹਨੂੰ ਜਗ੍ਹਾ ਨੂੰ ਇਹ ਕਿਸੇ ਬੰਦੇ ਨੇ, ਇੰਦਰਜੀਤ ਨਾਂ ਦਾ ਬੰਦਾ ਹੈ ਤੇ ਉਹਨੇ ਇਸ ਜਗ੍ਹਾ ਤੇ ਕਬਜ਼ਾ ਕੀਤਾ ਹੈ। ਤੇ ਉਹ ਕਹਿੰਦਾ ਹੈ ਕਿ ਮੇਰੇ ਕੋਲ ਡਿਗਰੀਆਂ ਨੇ ਜੀ ਬਹੁਤ ਪੁਰਾਣੀਆਂ, ਇਹ ਸਾਰੀ ਪੁਰਾਣੀ ਜਗ੍ਹਾ ਹੈ ਕੋਈ ਕੋਈ ਤੇ ਇਹ ਦੇਖੋ ਛੱਪੜ ਹੈ, ਇਹ ਕਿੰਨਾ ਵੀ ਦੇਖੋ ਪੁਰਾਣੀ ਕੋਈ ਜਗ੍ਹਾ ਹੈ। ਤੇ ਉਹ ਇੱਦਾਂ ਡਿਗਰੀਆਂ ਡੁਗਰੀਆਂ ਤੇ ਕੁਛ ਨਹੀਂ, ਇਹ ਪੰਚਾਇਤ ਦੀ ਜਗ੍ਹਾ ਬਣਦੀ ਆ। ਜਿਹੜੀ ਵੀ ਕੋਈ ਹੁੰਦੀ ਹੈ ਨਾ ਜਗ੍ਹਾ, ਜਿਹੜੀ ਮਤਲਬ ਕੋਈ ਜਿਹੜਾ ਇਹ ਜਿਹੜੀ ਮਤਲਬ ਜਗ੍ਹਾ ਕੋਈ ਵੀ ਇੱਦਾਂ ਦੀ ਹੋਵੇ, ਉਹ ਪੰਚਾਇਤ ਦੀ ਜਗ੍ਹਾ ਹੁੰਦੀ ਆ। ਇਹ ਪੰਚਾਇਤ ਦੀ ਜਗ੍ਹਾ ਹੈ ਸਾਰੀ, ਇਹ ਜਿੰਨੀ ਸਾਰੀ ਜਗ੍ਹਾ ਹੈ ਨਾ ਇਹ ਪੰਚਾਇਤ ਦੀ ਹੈ। ਤੇ ਅਸੀਂ ਇਹੀ ਕਵਾਂਗੇ ਕਿ ਇਹ ਜਗ੍ਹਾ ਪੰਚਾਇਤ ਨੂੰ ਦਿੱਤੀ ਜਾਵੇ, ਤੇ ਇਹ ਵਾਕਿਆ ਹੀ ਪੰਚਾਇਤ ਦੀ ਜਗ੍ਹਾ ਹੈ। ਤੇ ਜੇ ਪੰਚਾਇਤ ਨੂੰ ਨਾ ਮਿਲੀ ਜਗ੍ਹਾ ਇਹ, ਤੇ ਇਹ ਵਾਕਿਆ ਬੜੀ ਅ, ਗਲਤ ਗੱਲ ਹੈ ਕਿ ਜੇ ਇੰਦਰਜੀਤ ਜੀ ਇਹ ਕਬਜ਼ਾ ਕਰਦੇ ਆ। ਤੇ ਇਹ ਇਸ ਕਰਕੇ ਇਹ ਜਗ੍ਹਾ ਸਾਰੀ ਜਿੰਨੀ ਆ ਇਹ ਪ- ਆਪਣੇ ਉਹ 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 ਕੋਨੇ ਤੋਂ ਲੈ ਕੇ ਉਧਰੋਂ ਛੱਪੜ ਸ਼- ਸਾਰੀ ਐ ਜਿੰਨੀ ਆ, ਜਿੱਥੇ ਮਿੱਟੀ ਪਈ ਆ ਇੱਧਰ ਆ ਸਾਰੇ, ਇਹ ਸਾਰੀ ਜਗ੍ਹਾ ਜਿੰਨੀ ਵੀ ਆ ਇਹ ਸਾਰੀ ਇਹ ਪੰਚਾਇਤ ਦੀ ਜਗ੍ਹਾ ਬਣਦੀ ਆ ਤੇ ਪੰਚਾਇਤ ਨੂੰ ਦਿੱਤੀ ਜਾਵੇ। ਅਸੀਂ ਇਸ ਗੱਲ ਦਾ ਬਹੁਤ ਬਹੁਤ ਅਸੀਂ ਵਿਰੋਧ ਕਰਦੇ ਹਾਂ ਤੇ ਅਸੀਂ ਬਹੁਤ ਤੇ ਆਪਣੇ ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ। ਉਹ ਕੀ ਕਹਿਣਾ ਚਾਹੁੰਦੇ ਆ, ਉਹ ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ ਮੈਂਬਰ ਸਾਹਿਬ ਆਓ, ਮੈਂਬਰ ਸਾਹਿਬ ਗੱਲ ਕਰਨਗੇ।
ਇਹ ਜ਼ਮੀਨ ਪਹਿਲਾਂ ਝੋਨਾ ਲੱਗਦਾ ਰਿਹਾ, ਜ਼ਮੀਨ ਸਕੂਲ ਦੀ ਅਮ, ਇਹ ਜ਼ਮੀਨ ਆ।
ਅੱਛਾ ਜੀ।
ਹਾਂ, ਬੋਰਡ ਦੀ ਇਹ ਜ਼ਮੀਨ ਆ।
ਅੱਛਾ, ਇੱਥੇ ਝੋਨਾ ਲੱਗਦਾ ਰਿਹਾ ਪਹਿਲਾਂ, ਇਹ ਸਕੂਲ ਦੀ ਜ਼ਮੀਨ ਆ।
ਝੋਨਾ ਲੱਗਦਾ ਰਿਹਾ। ਹਾਂ, ਸਕੂਲ ਦੀ ਜ਼ਮੀਨ ਆ।
ਕਿੰਨਾ ਕਿੰਨਾ ਚਿਰ ਪਹਿਲਾਂ ਦੀ ਗੱਲ ਆ ਇਹ?
ਇਹ ਡੇਢ ਕਿੱਲਾ ਜਗ੍ਹਾ ਆ।
ਨਹੀਂ, ਕਿੰਨਾ ਚਿਰ ਪਹਿਲਾਂ ਦੀ ਗੱਲ ਆ ਮੈਂ ਕਿਹਾ?
ਇਹ
ਇਹ ਸਾਲ ਪਹਿਲਾਂ ਵੀ ਝੋਨਾ ਲੱਗਦਾ ਰਿਹਾ ਜੀ, ਪਹਿਲਾਂ ਇਹ ਠੇਕੇ ਤੇ ਚੜ੍ਹਦੀ ਰਹੀ ਠੇਕੇ
ਆ ਹੁਣ ਸਾਲ ਪਹਿਲਾਂ?
ਇਹੋ ਬੰਦਾ ਠੇਕੇ ਤੇ ਲੈਂਦਾ ਰਿਹਾ।
ਆਹੋ, ਠੇਕੇ ਤੇ ਚੜ੍ਹਦੀ ਰਹੀ ਹੈ।
ਇੱਕ ਸਾਲ ਪਹਿਲਾਂ ਠੇਕੇ ਤੇ ਜ਼ਮੀਨ ਚੜ੍ਹਦੀ ਰਹੀ ਆ।
ਅੱਛਾ,
ਸਕੂਲ ਵੱਲੋਂ।
ਹਾਂਜੀ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਚੀਜ਼
ਤੇ
ਟਾਈਮ ਨਹੀਂ ਆ,
ਨੂੰ, ਛੱਪੜ ਨਹੀਂ ਹੈਗਾ।
ਇਹ ਜਗ੍ਹਾ ਪੰਚਾਇਤ ਦੀ ਸੀ?
ਹਾਂਜੀ,
ਹਾਂਜੀ ਹਾਂਜੀ, ਨੰਬਰੀ ਹੈ ਜੀ।
ਨੰਬਰੀ ਆ,
ਨੰਬਰੀ ਜਗ੍ਹਾ
ਨੰਬਰੀ ਜਗ੍ਹਾ ਆ।
ਨੰਬਰੀ ਆ।
ਆ।
ਹਾਂ, ਨੰਬਰੀ ਜਗ੍ਹਾ ਆ।
ਅੱਛਾ,
ਹਾਂਜੀ,
ਹਾਂ, ਠੇਕੇ ਤੇ ਚੜ੍ਹਦੀ ਰਹੀ, ਇਹ ਵੀ ਚੜ੍ਹਦੀ ਰਹੀ ਆ, ਜਿਹੜਾ ਤੁਹਾਨੂੰ ਅੱਗੇ ਵਿਖਾ ਕੇ ਲਿਆ ਉਹ ਵੀ ਠੇਕੇ ਤੇ
ਉਹ ਵੀ
ਉਹ ਵੀ ਚੜ੍ਹਦੀ, ਉਹ ਵੀ
ਚੜ੍ਹਦੀ ਰਹੀ ਆ, ਉਹ ਵੀ
ਠੇਕੇ ਤੇ ਚੜ੍ਹਦੀ ਰਹੀ ਆ।
ਚੜ੍ਹਦੀ ਰਹੀ।
ਚੜ੍ਹਦੀ ਰਹੀ ਆ।
ਹਾਂਜੀ ਹਾਂਜੀ,
ਠੀਕ ਠੀਕ ਠੀਕ
ਪਹਿਲਾਂ ਸਟੇਡੀਅਮ ਉਧਰ ਹੀ ਤੇ ਮੁੜ ਕੇ ਸਟੇਡੀਅਮ ਆ ਗਿਆ ਇਹ ਥਾਂ 'ਚ,
ਠੀਕ ਹੈ।
ਇਹ ਜਗ੍ਹਾ ਤੇ ਆ ਗਈ।
ਅੱਛਾ,
ਇਹ ਜਗ੍ਹਾ ਤੇ ਆ ਗਿਆ।
ਹਾਂਜੀ,
ਤੇ ਹੋਰ ਸਰ ਇਸ ਤੋਂ ਇਲਾਵਾ?
ਅਸੀਂ ਤੇ ਇਹ ਚੀਜ਼ ਆਨੇ ਵੀ ਜਿਹੜਾ ਨਜਾਇਜ਼ ਕਬਜ਼ਾ ਕੀਤਾ ਇਹ ਛੱਡਿਆ ਜਾਵੇ।
ਛੱਡਿਆ
ਅਸੀਂ
ਇੱਥੇ ਗਰਾਊਂਡ ਬਣੋ
ਜਾਵੇ।
ਇੱਥੇ ਕੋਈ ਨਾ ਕੋਈ ਕੰਮ
ਬੱਚਿਆਂ ਤੇ।
ਇਹ ਕੀਤਾ ਉਹਨੇ ਆਪਣੇ ਆ ਕੀਤਾ ਉਹਨਾਂ ਨੇ ਕੀ ਉਹਦਾ
ਕੀਤਾ, ਬੱਚਿਆਂ ਵਾਸਤੇ ਗਰਾਊਂਡ ਬਣਾਈ ਜਾਵੇ।
ਇੰਦਰਜੀਤ ਸਿੰਘ
ਨਾਂ?
ਇੰਦਰਜੀਤ ਸਿੰਘ son
ਇੰਦਰਜੀਤ ਸਿੰਘ ਹੋਣਾ ਨੇ।
Inderjit Singh.
ਹਾਂਜੀ, ਇੰਦਰ
of Gurdev Singh.
ਇਹ
ਸਾਨੂੰ।
ਤੇ ਤੁਸੀਂ ਸਰ ਕੁਝ ਕਹਿਣਾ ਚਾਹੋਗੇ?
ਪ- ਪੰਚਾਇਤਾਂ ਦੀ ਮਿਲੀ ਭੁਗਤਣਾ ਕੀਤਾ ਜੀ ਇਹ ਪਹਿਲੋਂ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀ ਮਿਲੀ ਭੁਗਤਣਾ।
ਉਹਨਾਂ ਦੀ ਮਿਲ ਭੁਗਤ ਨਾ ਕੀਤਾ।
ਆਹ ਰਸਤਾ ਵੀ ਉਹਨਾਂ ਨੇ ਮਿਲੀ ਭੁਗਤਣਾ ਦਿੱਤਾ ਜੀ, ਇੱਧਰ ਰਸਤਾ ਨਹੀਂ ਹੈਗਾ।
ਸਰ ਕੋਈ ਗੱਲ ਨਹੀਂ ਸਰ, ਇਹ ਗੱਲ ਆ ਕਿ ਅਸੀਂ ਆਪਣੇ ਚੈਨਲ ਵੱਲੋਂ ਕਰਕੇ ਸਭ ਸੈਸ਼ਨ ਐਡਿੰਗ ਤੁਹਾਡੇ ਨਾਲ ਆ ਸਰ, ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ ਸਰ, ਅਸੀਂ ਨਾਲ ਆ ਤੁਹਾਡੇ, ਤੁਸੀਂ ਟੈਨਸ਼ਨ ਨਹੀਂ ਲੈਣੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਮੈਂ ਵੀ ਪਿੰਡ ਤੌਰ ਤੇ ਇਹ ਕਬਜ਼ਾ ਛਡਾਉਣਾ ਚਾਹੁੰਦਾ ਜੀ। ਠੀਕ ਹੈ ਜੀ,
ਇਹ
ਤੇ ਇਹ ਕਬਜ਼ਾ ਤੁਹਾਨੂੰ ਦਵਾ ਕੇ ਰਵਾਂਗੇ।
ਠੀਕ ਹੈ ਜੀ, ਓਕੇ।
ਇਹ ਸਰ ਇਹ ਜਿਹੜਾ ਥਾਂ ਵਾ ਇੱਥੇ ਬੱਚਿਆਂ ਤੇ ਗਰਾਊਂਡ ਬਣਾਉਣੀ ਆ।
ਪੰਚਾਇਤ ਦੀ ਜਗ੍ਹਾ ਨਾ ਜੇ ਜੇ ਵਾਕਿਆ ਪੰਚਾਇਤ ਦੀ ਜਗ੍ਹਾ ਤੁਹਾਨੂੰ ਦਵਾ ਕੇ ਰਵਾਂਗੇ, ਇਹ
ਹਾਂਜੀ ਹਾਂਜੀ, ਪੰਚਾਇਤੀ ਹੈ ਜੀ। ਠੀਕ ਹੈ ਜੀ,
ਇਹ
ਸਾਡਾ ਵਾਅਦਾ ਹੈ।
ਠੀਕ ਹੈ ਜੀ,
ਸਕੂਲ ਦਾ ਥਾਂ ਵਾ, ਬੱਚਿਆਂ ਵਾਸਤੇ ਇੱਥੇ ਖੇਡਣ ਵਾਸਤੇ
ਹਾਂ, ਧੰਨਵਾਦ ਹੈ ਸਰ,
ਓਕੇ।
ਮਿੱਟੀ ਪਾਉਣ ਡਏ ਆ।
ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਸਾਰੇ ਸਰਪੰਚ ਸਾਹਿਬ, ਮੈਂਬਰ ਸਾਹਿਬ, ਸਾਬਕਾ ਸਾਡੇ ਸਰਪੰਚ ਸਾਹਿਬ, ਸਾਡੇ ਵੀਰ ਜੀ ਪਿੰਡ ਦੇ ਮੈਂਬਰ, ਹਾਂਜੀ ਮੈਂਬਰ ਮੈਂਬਰ ਮੈਂ ਮੈਂਬਰ ਕਿਹਾ ਜੀ, ਮੈਂਬਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਇਹ ਵੀ ਮੈਂਬਰ ਪੰਚਾਇਤ ਦੇ। ਹਾਂਜੀ, ਨਹੀਂ ਕੋਈ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।